ਬਿੱਟੂ ਸਾਹਿਬ ਆਦੇ ਫਿਰ ਕੀ ਆ? ਉਹ ਸ਼ੇਰਾ ਲੈਣਾ ਚਾਹੁੰਦਾ ਜਹਾਜ਼ ਨੂੰ ਉੱਥੇ ਖੜੇ ਦਿੱਲੀ, ਫਿਰ ਉਹ ਪਤਾ ਲੱਗੇ ਵੀ ਕਿੱਡਾ ਵੱਡਾ ਵਜ਼ੀਰ ਆ। ਉਹਨਾਂ ਨੂੰ ਕਰ ਦਾਂਗੇ ਸ਼ਾਮੀ ਵੀ ਭਾਈ ਪੰਜਾਬ ਦੀ ਗੱਲ ਕਰ, ਐਵੇਂ ਮੋਦੀ ਤੇ ਮੱਛਾਂ ਦੀਆਂ ਗੱਲਾਂ ਨਾ ਕਰ। ਕਿਸਾਨ ਬੈਠੇ ਡੱਲੇਵਾਲ ਜਿਹੜਾ ਮਰਨ ਵਰਤ ਆ, ਕੋਈ ਪੰਜਾਬ ਦਾ ਮਸਲਾ ਹੱਲ ਕਰਾ, ਪੰਜਾਬ ਦੇ ਜਿਹੜੇ ਫੰਡ ਰੋਕੇ ਉਹ ਦਵਾ। ਸਮਝੇ ਕਿ ਨਹੀਂ ਗੱਲ? ਗੱਲਾਂ ਕਰਨੀਆਂ ਬਹੁਤ ਸੌਖੀਆਂ, ਕੰਮ ਕੀ ਹੈ ਸਰ? ਕਿਹਨੂੰ ਨਹੀਂ ਪਤਾ ਪੰਜਾਬ ਦੇ ਫੰਡ ਰੋਕੇ ਆ? ਕਿਹਨੂੰ ਨਹੀਂ ਪਤਾ ਸੱਤ ਸੌ ਸੰਤਾਲੀ ਕਿਸਾਨ ਸ਼ਹੀਦ ਹੋ ਗਏ ਆ? ਕੀ ਦਿੱਤਾ ਜੀ? ਗੱਲਾਂ ਕਰਨ ਉੱਤੇ ਦੱਸਣ ਨਾ ਪ੍ਰੈਕਟੀਕਲੀ ਆ ਆਹ ਦੇ ਦੇ ਜਿਹੜਾ ਲੈਣਾ ਕੋਈ ਨਹੀਂ। ਉੱਤੇ ਕੀ ਦਿੰਦੇ ਜੀ? ਕੇਂਦਰ ਆਹ ਕਰ ਰਿਹਾ ਜੀ, ਕੇਂਦਰ ਆਹ ਕਰ ਰਿਹਾ ਜੀ। ਬਾਰਡਰ ਦੇ ਉੱਤੇ ਬੈਠੇ ਅਮਰੀਕਨ ਫੌਜ ਦਾ ਜਹਾਜ਼ ਇੱਥੇ ਆ ਰਿਹਾ। ਸਾਡਾ ਵੈਸੇ ਅਸੀਂ ਤਾਂ ਕਿ ਬਾਰਡਰ ਦੇ ਉੱਤੇ ਕਿੰਨੀਆਂ ਸਾਨੂੰ ਪਤਾ ਸਮੱਸਿਆਵਾਂ ਦਾ ਸਾਹਮਣਾ ਕਰਦੇ ਹਾਂ। ਸਾਨੂੰ ਤੇ ਉਸ ਲੈਵਲ ਤੇ ਵੀ ਸੋਚਣਾ ਚਾਹੀਦਾ। ਉਹ ਲੈਵਲ ਤੇ ਵੀ ਇੱਕ ਬੜਾ ਵੱਡਾ ਇਸ਼ੂ ਹੈ।
धालीवाल साहब, आखिरी सवाल ये है, क्या कारण मान रहे हैं कि बार बार जो जहाज है वो अमृतसर उतारा जा रहा है या पंजाब में उतारा जा रहा है?
बस बीजेपी पंजाब को बदनाम करना चाहती है, तो बात कुछ नहीं है। चलो। ਏਜੰਟ ਇਹਨਾਂ ਦੇ ਨਾਂ ਲੱਤੇ ਚੜਿਆ ਕਰਨ, ਬੰਦੇ ਲੱਭ ਕੇ ਉਹ ਬੰਦੇ ਗਾੜੀ ਵੱਡੇ ਵੱਡੇ ਏਜੰਟਾਂ ਨੂੰ ਮਤਲਬ ਉਹ ਭੇਜ ਦਿੰਦੇ ਆ ਬੰਬੇ ਦੁਬਈ ਦੇ ਵਿੱਚ। ਸੋ ਬੇਨਤੀ ਹੈ ਲੋਕਾਂ ਨੂੰ ਹੱਥ ਜੋੜ ਕੇ ਕਿ ਗੈਰ ਕਾਨੂੰਨੀ ਤੌਰ ਤੇ ਆਪਣੇ ਬੱਚਿਆਂ ਨੂੰ ਨਾ ਭੇਜੋ, ਆਪਣੇ ਬੱਚਿਆਂ ਨੂੰ ਪੜ੍ਹਾਓ। ਪੜ੍ਹਾਈ ਦੇ ਤੌਰ ਤੇ ਪੂਰੀ ਦੁਨੀਆ ਚ ਆਲੇ ਜਿੱਥੇ ਮਰਜ਼ੀ ਬੰਦਾ ਜਾ ਸਕਦਾ।
ਸਰਕਾਰ ਦੀ ਮੁਹਿੰਮ ਫੇਲ ਨਹੀਂ ਹੋ ਗਈ ਜੋ ਏਜੰਟਾਂ ਦੇ ਖਿਲਾਫ ਸੀਗੀ ਜੀ?
ਚਾਲੀ ਮੈਂਬਰ
ਏਜੰਟਾਂ ਦੇ ਖਿਲਾਫ ਕਾਰਵਾਈ ਕਰਨ ਦੀ ਸਾਲ ਦੇ ਅੰਦਰ
ਕਿਉਂ? ਅਸੀਂ ਕਰ ਰਹੇ ਹਾਂ, ਫੜ ਫੜ ਕੇ ਅੰਦਰ ਦੇ ਰਹੇ ਹਾਂ।
ਡੇਢ ਸੌ ਬੰਦਾ ਪੰਜਾਬ ਦਾ ਡਿਪੋਰਟ ਹੋ ਗਿਆ ਜੀ, ਕੀ ਕਾਰਵਾਈ ਸਰਕਾਰ?
ਸਾਡੀ ਕਿਉਂ ਨਹੀਂ ਕਾਰਵਾਈ ਕਰਨ? ਜਿਹੜੇ ਬੰਦਿਆਂ ਨੇ ਉਦੋਂ ਸਾਨੂੰ ਪੰਜ ਤਰੀਕ ਨੂੰ ਬਿਆਨ ਲਿਖਾਏ, ਦਸ ਬੰਦਿਆਂ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਹੈ ਟਰੈਵਲ ਏਜੰਟਾਂ ਦੇ ਖਿਲਾਫ।
ਉਹਦੇ ਪਰ ਚਾਲੀ ਲੱਖ ਪੰਜਾਹ ਲੱਖ ਖਰਚ ਕਰਕੇ ਉਸ ਤੋਂ ਬਾਅਦ ਤੁਸੀਂ ਕਾਰਵਾਈ ਕਰ ਰਹੇ ਹੋ।
ਸਾਜੀ, ਜਿਹੜੇ ਪਹਿਲਾਂ ਲੋਕ ਆਉਣਗੇ ਜੀ, ਜਿੰਨਾ ਚਿਰ ਤੱਕ ਬੰਦਾ ਮਰੀਜ਼ ਡਾਕਟਰ ਕੋਲ ਜਾਊ ਨਾ, ਡਾਕਟਰ ਕੀ ਕਰ ਦੂਗਾ? ਸਾਨੂੰ ਆ ਕੇ ਕੰਪਲੇਂਟ ਕਰਨ ਕਿ ਆ ਬੰਦੇ ਨੇ ਮੇਰੇ ਪੈਸੇ ਲੈ ਲਏ, ਬੰਦੇ ਨੇ ਮੇਰੇ ਪੈਸੇ ਕਰ ਦੇ, ਉਹਦੇ ਖਿਲਾਫ ਕਾਰਵਾਈ ਕਰਾਂਗੇ। ਦਸ ਦਸ ਪੰਜ ਤੋਂ ਬਾਅਦ ਪੰਜ ਤੋਂ ਬਾਅਦ ਦਸ ਹੋਰ ਵੀ ਹੋਣਗੀਆਂ।
ਲੱਗਦਾ ਆਉਣ ਵਾਲੇ ਦਿਨਾਂ 'ਚ ਹੋਰ ਵੀ ਹੋਣਗੀਆਂ, ਹੋਰ ਵੀ ਹੋਣਗੀਆਂ।
ਧਾਲੀਵਾਲ ਸਾਹਿਬ, ਸ਼ਾਮੀ ਆਓਗੇ?
ਅੱਜ ਵੀ, ਹਾਂ ਹਾਂ ਹਾਂ, ਅੱਜ ਵੀ ਪੁੱਛਾਂਗੇ ਜਿਹੜੇ ਜਿਹੜੇ ਬੰਦੇ ਦੇ, ਉਹ ਕੋਈ ਨਹੀਂ ਆ ਰਹੇ ਤੇ ਬਿੱਟੂ ਸਾਹਿਬ ਆ ਰਹੇ, ਫਿਰ ਕੀ ਆ?
ਕਿਉਂਕਿ ਬਿੱਟੂ ਸਾਹਿਬ ਵੀ ਆ ਰਹੇ ਨੇ ਕਿਤੇ ਨਾ ਕਿਤੇ। ਉਹ ਮੇਰੀ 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 ਬੇਨਤੀ ਮੇਰੀ ਬੇਨਤੀ ਸੁਣ ਲਿਓ। ਮੈਂ ਕਿਹਾ ਉਹ ਆ ਰਹੇ ਨੇ, ਉਹ ਸਿਹਰਾ ਆਪਣੇ ਸਿਰ ਲੈਣਾ ਚਾਹੁੰਦੇ ਨੇ।
ਹਾਂ, ਕਾਹਦਾ ਲੈਣਾ ਚਾਹੁੰਦੇ ਹੋ?
ਹਾਂ ਵੀ ਪਹਿਲੇ
ਉਹਦੇ ਲੱਭੇ ਨਹੀਂ, ਉਹਦੇ ਦੋਸ਼ ਪੰਜਾਬ ਤੇ ਲਾਉਂਦੇ ਆ।
ਹੂੰ ਹੂੰ
ਉਹ ਸ਼ੇਰਾ ਲੈਣਾ ਚਾਹੁੰਦਾ ਜਹਾਜ਼ ਨੂੰ ਉੱਥੇ ਖੜੇ ਦਿੱਲੀ, ਫਿਰ ਉਹ ਪਤਾ ਲੱਗੇ ਵੀ ਕਿੱਡਾ ਵੱਡਾ ਵਜ਼ੀਰ ਆ।
ਜੀ
ਹਾਂ, ਫਿਰ ਕੀ ਹੋ ਗਿਆ? ਆਦਾ ਤਾਂ ਆਉਣ ਦੋ।
ਤੁਸੀਂ ਮਿਲੋਗੇ ਉਹਨੂੰ ਰਵਨੀਤ ਬਿੱਟੂ?
ਕਿਹਨੂੰ? ਅਸੀਂ ਸਾਰੀ ਦੁਨੀਆ ਨੂੰ ਮਿਲਦੇ ਆ ਯਾਰ, ਅਸੀਂ ਕਿਹਨੂੰ ਨਹੀਂ ਮਿਲਦੇ? ਸਾਰੀ ਦੁਨੀਆ ਨੂੰ ਮਿਲਦੇ ਆ। ਇੱਥੇ ਕਿਤੇ ਮਿਲ ਜੂਗਾ ਤਾਂ ਕੋਈ ਗੱਲ ਨਹੀਂ, ਮਿਲ ਲੂ ਕੀ ਹੈ ਆ। ਹੋਰ ਅਸੀਂ ਮਿਲਣਾ ਕਾਹਦਾ?
ਤੁਸੀਂ ਅਪੀਲ ਕਰੋਗੇ ਮਿਲ ਕੇ ਕਿ ਇਹਨੂੰ ਦਿੱਲੀ ਉਤਾਰਿਆ ਜਾਵੇ?
ਪਰ ਲੱਗਦਾ ਸਿਆਸਤ ਬੜੀ ਹੋ ਰਹੀ ਹੈ।
ਲੈ ਲਓ ਸਾਜੀ, ਵੇਖੋ ਕੱਲ ਦਾ ਕੱਲ ਦਾ ਸੀਐਮ ਸਾਹਿਬ ਨੇ ਤੁਹਾਨੂੰ ਦੱਸਿਆ ਸੀਗਾ।
ਉਹਨਾਂ ਨੇ ਕੋਈ ਚਿੱਠੀ ਲਿਖੀ?
ਸੀਐਮ ਸਾਹਿਬ ਨੇ ਮਤਲਬ ਵਿਦੇਸ਼ ਮੰਤਰਾਲੇ ਨੂੰ, ਗ੍ਰਹਿ ਮੰਤਰਾਲੇ ਨੂੰ ਕਿਹਾ ਕਿ ਜਹਾਜ਼ ਇੱਥੇ ਤਾਰਨ ਦੀ ਬਜਾਏ ਦਿੱਲੀ ਤਾਰ। ਠੀਕ ਹੈ ਕਿ ਨਹੀਂ ਗੱਲ? ਕੱਲ ਦਾ ਉਹਨਾਂ ਨਹੀਂ ਰਿਸਪੌਂਸ ਕੀਤਾ, ਕੋਈ ਗੱਲ ਨਹੀਂ, ਨਹੀਂ ਕੀਤਾ ਤੇ ਸ਼ਾਮ ਨੂੰ ਸਮਝ
ਅੱਜ ਤੁਸੀਂ ਮੀਡੀਆ ਦੇ ਸਾਹਮਣੇ ਕਹਿ ਦਿਓ,
ਹੁਣ ਹੁਣ ਕੀ ਪ੍ਰਬੰਧ ਕੀਤੇ ਗਏ ਆ ਜੀ?
ਮੈਂ ਪ੍ਰਬੰਧ ਬਹੁਤ ਵਧੀਆ ਕੀਤੇ ਨੇ।
ਕੇਂਦਰੀ ਮੰਤਰੀ ਕੇਂਦਰੀ ਮੰਤਰੀ ਨੇ ਉਹ, ਤੁਸੀਂ ਮੀਡੀਆ ਦੇ ਸਾਹਮਣੇ ਉਹਨਾਂ ਨੂੰ ਰਿਕੁਐਸਟ ਇੱਕ ਵਾਰੀ ਕਰ ਦਿਓ।
ਕਰ ਦੋ, ਉਹਨਾਂ ਤੇ ਹੈਗਾ ਹੀ ਆ।
ਜਦੋਂ ਜਦੋਂ ਸ਼ਾਮੀ ਆਉਣਗੇ ਆਉਣਗੇ ਤੁਸੀਂ ਇੱਕ ਵਾਰੀ।
ਉਹਨਾਂ ਨੂੰ ਕਰ ਦਾਂਗੇ ਸ਼ਾਮੀ ਵੀ ਭਾਈ ਪੰਜਾਬ ਦੀ ਗੱਲ ਕਰ, ਐਵੇਂ ਮੋਦੀ ਤੇ ਮੱਛਾਂ ਦੀਆਂ ਗੱਲਾਂ ਨਾ ਕਰ।
ਜੀ
ਕਿਸਾਨ ਬੈਠੇ ਡੱਲੇਵਾਲ ਜਿਹੜਾ ਮਰਨ ਵਰਤ ਆ, ਕੋਈ ਪੰਜਾਬ ਦਾ ਮਸਲਾ ਹੱਲ ਕਰਾ, ਪੰਜਾਬ ਦੇ ਜਿਹੜੇ ਫੰਡ ਰੋਕੇ ਉਹ ਦਵਾ। ਸਮਝੇ ਕਿ ਨਹੀਂ ਗੱਲ? ਗੱਲਾਂ ਕਰਨੀਆਂ ਬਹੁਤ ਸੌਖੀਆਂ, ਕੰਮ ਕੀ ਹੈ ਸਰ? ਕਿਹਨੂੰ ਨਹੀਂ ਪਤਾ ਪੰਜਾਬ ਦੇ ਫੰਡ ਰੋਕੇ ਆ? ਕਿਹਨੂੰ ਨਹੀਂ ਪਤਾ ਸੱਤ ਸੌ ਸੰਤਾਲੀ ਕਿਸਾਨ ਸ਼ਹੀਦ ਹੋ ਗਏ ਆ? ਕੀ ਦਿੱਤਾ ਜੀ?
ਗੱਲਾਂ ਕਰਨ ਉੱਥੇ ਦੱਸਣ ਨਾ ਪ੍ਰੈਕਟੀਕਲੀ ਆ ਆਹ ਦੇ ਦੇ ਜਿਹੜਾ ਲੈਣਾ ਕੋਈ ਨਹੀਂ। ਉੱਤੇ ਕੀ ਦਿੰਦੇ ਜੀ, ਕੇਂਦਰ ਆਹ ਕਰ ਰਿਹਾ ਜੀ, ਕੇਂਦਰ ਆਹ ਕਰ ਰਿਹਾ ਜੀ।